ਆ ਵੀ ਸਵੇਰੇ ਨਾਕਾ ਲਾਤਾ ਪੁਲਿਸ ਵਾਲਿਆਂ ਨੇ। ਆਏ ਬੈਰੀਕੇਡ ਖਿੱਚੀ ਜਾਂਦਾ। ਆਹੋ, ਸਵੇਰੇ ਹੀ ਨਾਕਾ ਲਾਤਾ ਪੁਲਿਸ ਵਾਲਿਆਂ ਨੇ ਤੇ ਆਪਾਂ ਕਰ ਗਏ ਆ ਨੂਰਮਹਿਲ ਕ੍ਰੋਸ ਤੇ ਬੁਲਾਉਂਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਰਦੇ ਆ ਅੱਜ ਦੇ ਬਲੌਗ ਦੀ ਸ਼ੁਰੂਆਤ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਣਗੇ ਤੇ ਆਪਾਂ ਵੀ ਪੂਰੇ ਠੀਕ ਠਾਕ ਆ। ਆਪਾਂ ਹੁਣ ਚੱਲੇ ਆ ਨਕੋਦਰ ਨੂੰ ਤੇ ਨਕੋਦਰ ਤੋਂ ਜਾਵਾਂਗੇ ਫਿਰ ਜਲੰਧਰ, ਹੁਸ਼ਿਆਰਪੁਰ, ਤੇ ਰਸਤੇ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਵਿਊ ਕਿਹੋ ਜਿਹਾ ਆ। ਅੱਜ ਧੁੰਦ ਹੈ ਨਹੀਂ ਕਿਤੇ, ਬੱਦਲ ਆ। ਕੱਲ੍ਹ ਇੱਥੇ ਨਕੋਦਰ ਦੇ ਲਾਗੇ ਬਹੁਤ ਜ਼ਿਆਦਾ ਧੁੰਦ ਸੀ। ਅੱਗੇ ਜਾ ਕੇ ਪਤਾ ਲੱਗੂ ਵੀ ਧੁੰਦ ਹੈਗੀ ਜਾਂ ਨਹੀਂ ਹੈਗੀ। ਉਹਦਾ ਰੋਡ ਪੱਧਰਾ ਹੀ ਆ, ਕਿਲੋਮੀਟਰ ਤੱਕ ਦੀਦਾ ਆ। ਮੌਸਮ ਮੀਂਹ ਵਾਲਾ ਹੋਇਆ ਆ, ਚੰਗਾ ਬੱਦਲ ਹੋਇਆ ਆ। ਰਾਤੀ ਤਰੇਲ ਵੀ ਨਹੀਂ ਪਈ ਆ, ਸ਼ੀਸ਼ਾ ਵੀ ਇਦਾਂ ਹੀ ਸੁੱਕਾ ਹੀ ਸੀਗਾ, ਕੋਈ ਉੱਤੇ ਤਰੇਲ ਤਰੂਲ ਨਹੀਂ, ਕੋਈ ਭਾਫ ਨਹੀਂ ਜੰਮੀ, ਸ਼ੀਸ਼ਾ ਸਾਫ਼ ਹੀ ਸੀ। ਮੇਰਾ ਖਿਆਲ ਅੱਜ ਮੀਂਹ ਪਊਗਾ ਜੇ ਹਿਸਾਬ ਨਾਲ ਬੱਦਲ ਆ। ਪਤਾ ਨਹੀਂ ਹੈਗਾ ਵੀ ਕਿਹੜੇ ਟਾਈਮ ਮੀਂਹ ਪੈਣ ਲੱਗ ਪੈਣਾ। ਮੌਸਮ ਘੈਂਟ ਹੁੰਦਾ ਉੱਦਾਂ ਮੀਂਹ ਵਾਲਾ। ਬਸ ਆਪਾਂ ਨੂੰ ਦਸ ਮਿੰਟ ਲੱਗਣੇ ਆ ਨਕੋਦਰ ਪਹੁੰਚਣ ਨੂੰ ਤੇ ਮਿਲਦੇ ਆ ਫਿਰ ਉੱਥੇ ਜਾ ਕੇ।
ਵਾਲਾ ਕੋਠਾ ਜਿਹਾ ਕਿੱਦਾਂ ਲੈਣਾ।
ਲੋ ਵੀ ਅੱਜ ਆਪਾਂ ਹੁਸ਼ਿਆਰਪੁਰ ਦੀ ਧਰਤੀ ਧੂੜਾਂ ਪੱਟਣੀਆਂ ਆ। ਮੁੰਡੇ ਸਾਰੇ ਕਾਇਮ ਆ ਆਪਣੇ ਨਾਲ। ਜਾਂਦੇ ਹੀ ਪਟਾਕਾ ਪਾਉਣਾ ਵਾ ਪੂਰੀ ਤਰ੍ਹਾਂ ਪਹੁੰਚ ਕੇ ਹੁਸ਼ਿਆਰਪੁਰ ਤੋਂ ਟਾਂਡਾ ਰੋਡ। ਹੁਸ਼ਿਆਰਪੁਰ ਪਹੁੰਚਣ ਵਾਲੇ ਆ ਬਸ ਆਪਾਂ ਥੋੜੇ ਟਾਈਮ ਤੇ, ਚੰਦ ਕੁ ਮਿੰਟਾਂ ਦੇ ਵਿੱਚ ਪਹੁੰਚਦੇ ਅਗਲੇ ਪਾਇਦਾਨ ਤੇ। ਲਓ ਜੀ, ਪਹੁੰਚ ਗਏ ਆਪਾਂ ਆਪਣੀ ਲੋਕੇਸ਼ਨ ਖਾਸ ਤੇ। ਤੂੰ ਬੜਾ ਕਾਪੀਰਾਈਟ ਵੀ ਆਉਣਾ। ਹੁਣ ਆਪਾਂ ਆਪਾਂ ਪਹੁੰਚ ਗਏ ਆਪੋ ਆਪਣੀ ਲੋਕੇਸ਼ਨ ਤੇ, ਤੇ ਆਪੋ ਆਪਣਾ ਸਮਾਨ ਲੈ ਜਾਣ ਸਾਰੇ ਜਣੇ। ਲਓ ਜੀ, ਆਪਾਂ ਵਾਪਸੀ ਨਿਕਲ ਗਏ ਆ ਹੁਸ਼ਿਆਰਪੁਰ ਤੋਂ। ਚੌਂਕ ਚੌਂਕ ਸਾਰੇ ਦੋ ਚੌਂਕ ਨਿਕਲ ਆਏ ਆ ਤੇ ਆ ਆਪਾਂ ਆ ਚੱਲੇ ਆ ਜਲੰਧਰ ਬਾਈਪਾਸ ਤੇ। ਮੂਹਰੇ ਅੱਗੇ ਜਲੰਧਰ ਬਾਈਪਾਸ ਆ, ਖੱਬੇ ਹੱਥ ਜਾਂਦਾ ਫਗਵਾੜੇ ਨੂੰ। ਤੇ ਅੱਜ ਆਪਾਂ ਥੋੜੇ ਜਿਹਾ ਬਿਜੀ ਸੀ, ਟਾਈਮ ਨਹੀਂ ਲੱਗਿਆ, ਤੇ ਮੈਂ ਕਿਹਾ ਚਲੋ ਹੁਣ ਵੀਡੀਓ ਬਣਾਉਣੇ ਆ ਥੋੜੀ ਜਿਹੀ ਨਾਲ।
ਭਾਜੀ, ਮੈਂ ਕਿਹਾ ਆ ਗਏ ਸੀਗੇ।
ਬੱਦਲ ਹੀ ਰਿਹਾ ਅੱਜ, ਬੱਦਲ ਹੀ, ਧੁੰਦ ਤੋਂ ਚੱਕ ਹੋ ਗਈ ਸੀ, ਧੁੰਦ ਹੈ ਨਹੀਂ ਸੀ ਤੇ ਬੱਦਲ ਹੀ ਸੀਗਾ, ਧੁੱਪ ਨਹੀਂ ਨਿਕਲੀ। ਦੇਖੋ ਰਾਤ ਕਿੱਦਾਂ ਨਿਕਲਦੀ ਆ, ਮੀਂਹ ਪੈਂਦਾ ਜਾਂ ਨਹੀਂ ਪੈਂਦਾ। ਉਹਦਾ ਇੱਕ ਵਾਰੀ ਮੀਂਹ ਪੈ ਜਾਵੇ, ਥੋੜਾ ਜਿਹਾ ਸੈੱਟ ਹੋ ਜੂ। ਹੋਰ ਘੰਟਾ ਘੰਟਾ ਟਕਾ ਕੇ ਮੀਂਹ ਪਵੇ, ਇਹ ਨਜ਼ਾਰਾ ਵੱਜੂ। ਲੈ ਵੀ ਜੇਰਾ ਆਪਾਂ ਚੜ ਗਏ ਡਬਲ ਰੋਡ ਤੇ, ਹੁਸ਼ਿਆਰਪੁਰ ਤੋਂ ਰਾਮਾ ਮੰਡੀ ਜਲੰਧਰ। ਰੋਡ ਬਹੁਤ ਜ਼ਿਆਦਾ ਹਜੇ ਰਹਿੰਦਾ ਆ ਤਿਆਰ ਹੋਣ ਵਾਲਾ, ਕਾਫੀ ਹੱਦ ਤੱਕ ਤਿਆਰ ਵੀ ਹੋ ਗਿਆ ਆ, ਪਰ ਇੰਨਾ ਹਜੇ ਕਹਿ ਨਹੀਂ ਸਕਦੇ ਵੀ ਵਧੀਆ ਆ, ਬੁੱਤਾ ਸਾਰ ਜਿਹਾ ਹੋ ਗਿਆ ਆ। ਪਰ ਲੋਕੀ ਇੱਧਰਲੇ ਜ਼ਿਆਦਾ ਹੂੜ ਮੱਤ ਕਰਦੇ ਆ, ਲੰਘਣ ਲੁੰਘਣ ਲੱਗੇ ਦੇਖਦੇ ਨਹੀਂ ਹੈਗੇ, ਉਦਾਂ ਹੀ ਕ੍ਰਾਸ ਕਰ ਜਾਂਦੇ ਆ। ਲਓ ਜੀ, ਆ ਗਏ ਆਪਾਂ ਪੰਪ ਤੇ, ਤੇ ਲੱਗੇ ਆ ਗੱਡੀ ਦੀ ਟੈਂਕੀ ਫੁੱਲ ਕਰਾਉਣ। ਨਕੋਦਰ ਨੂਰਮਹਿਲ ਰੋਡ ਤੇ ਪੰਪ ਆ, ਬੜਾ ਘੈਂਟ ਪੰਪ ਆ।
ਲਾਲ ਆਏ ਪਾਏ ਤੇ ਨਹੀਂ, ਉਧਰ ਮੈਂ ਦੇਖ ਕੇ ਆਵਾਂ।
ਸੋਹਣ ਲਾਲ ਅੰਕਲ ਸਰਹਾਲੀ ਤੋਂ। ਲਓ ਜੀ, ਆ ਗਏ ਅੰਕਲ। ਇੱਥੇ ਆ ਕੇ ਕੱਟ ਮਾਰਨ ਲੱਗ ਪੈਂਦੀ ਆ। ਪੈਣਾ ਤਾਂ ਹੋਰ ਥੋੜਾ ਹੀ ਆ, ਦੇਖੋ ਕਿੰਨਾ ਪੈਂਦਾ ਬਾਕੀ। ਗੱਡੀ ਐ ਲਿਬੜੀ ਪਈ ਆ, ਹੁਣ ਦੇਖਦੇ ਆ ਟਾਈਮ ਕਦੋਂ ਲੱਗਦਾ ਧਵਾਉਣ ਦਾ। ਐਨ ਧੋ ਧੂ ਕੇ ਚੰਟ ਕੱਢਾਂਗੇ। ਤੇ ਅੱਜ ਦਾ ਬਲੌਗ ਆਪਣਾ ਇੰਨਾ ਹੀ ਸੀ ਤੇ ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।